ਹੈਲੋ ਗਾਇਸ, ਤੁਹਾਡਾ ਸਾਰਿਆਂ ਦਾ ਸਾਡੇ ਇੱਕ ਨਵੇਂ ਵਲੌਗ ਵਿੱਚ ਸਵਾਗਤ ਹੈ। ਤੁਸੀਂ ਸਾਡੇ ਪਿਛਲੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ, ਅਸੀਂ ਝੋਨਾ ਲਾਇਆ ਸੀ, ਪਰ ਕੀ ਹੋ ਸਕਿਆ ਦੋ ਸਾਲ ਅਸੀਂ ਆਪਦੇ ਸ਼ੂਟ 'ਚ ਬਿਜੀ ਸੀ, ਸਾਥੋਂ ਵਲੌਗ ਕੰਟੀਨਿਊ ਨਹੀਂ ਹੋ ਪਾਏ। ਹੁਣ ਅਸੀਂ ਆਪਦੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ। ਸਾਡੇ ਨਾਲ ਰਤਨਾ, ਸੁਖਦੀਪ ਆ, ਸਾਹਿਲ ਆ। ਅੱਜ ਅਸੀਂ ਬਣਾਉਣ ਲੱਗੇ ਹਾਂ ਮੈਗੀ ਤੇ ਖੇਤਾਂ ਅਸੀਂ ਸੰਡੇ ਸਾਰੇ ਛੁੱਟੀ ਸਾਰਿਆਂ ਨੂੰ, ਤੇ ਸਾਡੇ ਨਾਲ ਹੈਗਾ ਰਤਨ, ਇੰਟਰੋ ਕਰਾਉਣੇ ਆ। ਇਹ ਹੈਗਾ ਸਾਹਿਲ ਤੇ ਹੈਗਾ ਸੁਖਦੀਪ। ਵਾਰੀ ਵਾਰੀ ਤੁਹਾਨੂੰ ਦਿਖਾਉਂਦੇ ਰਵਾਂਗੇ ਅਸੀਂ ਥੋੜੇ ਥੋੜੇ ਗਲਿੰਪਸ, ਤੇ ਸਾਡੇ ਨਾਲ ਜੁੜੇ ਰਹੋ। ਇੱਧਰ ਹੁਣ ਇਹ ਗੰਡੇ ਜੀ ਗੰਡੇ ਤੇ ਟਮਾਟਰ ਚੀਰੀ ਜਾਂਦੇ ਤੇ ਬਾਅਦ ਤੜਕਾ ਲੱਗੂਗਾ। ਤੇ ਇੱਧਰ ਸਾਡਾ ਸਮਾਨ ਦੇਖ ਲਓ, ਮੈਗੀ ਪਈ ਆ, ਡਿਊ ਪਈ ਆ, ਸਪਰਾਈਟ ਪਿਆਗਾ, ਜਲ ਆ ਜਲ ਜੀਰਾ ਪਿਆਗਾ, ਲੇਜ਼, ਕੁਰਕੁਰੇ, ਹਲਦੀਰਾਮ ਦਾ ਖੱਟਾ ਮੀਠਾ ਪਿਆਗਾ, ਤੇ ਇੱਧਰ ਚਟਨੀ ਚਟਨੀ ਦੀਆਂ ਪੁੜੀਆਂ ਪਈਆਂ ਗਈਆਂ।
ਬਾਹਲਾ ਮੋਟਾ ਜੀ।
ਇਹਦੇ ਵਿੱਚ ਊਂ ਤੁਹਾਨੂੰ ਦੇਖਣ ਨੂੰ ਵਿਟਾਮਿਨ ਲੱਗਦਾ ਹੋਊ, ਪਰ ਇਹਦੇ ਵਿੱਚ ਸੌਸ ਆ, ਇਹ ਜਸਵਿੰਦਰ ਸਿੰਘ ਦੀ ਐਨਕ ਆ, ਤੇ ਇਹਦੇ ਵਿੱਚ ਨੂਣ ਮਿਰਚ ਮਸਾਲਾ ਗਾ, ਤੇ ਸਾਰਾ ਕੁਝ ਦੇਖ ਸਕਦੇ ਹੋ ਤੁਸੀਂ। ਟਮਾਟਰ ਆ, ਇੱਧਰ ਸਾਡਾ ਚੁੱਲ੍ਹਾ ਗਾ, ਤੇ ਅੱਗੇ ਤੁਹਾਨੂੰ ਬਹੁਤ ਬਹੁਤ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਬਣੇ ਰਹੋ ਸਾਡੇ ਨਾਲ।
ਵੀਡੀਓ ਕਰ ਲਓ, ਮੇਰੇ ਕੋਲ ਦੇਖ ਲਓ।
ਇੱਧਰ ਤੇਲ ਪਾ ਦਿੱਤਾ ਜੀ ਅਸੀਂ, ਸੁੱਖ ਸੁੱਖੇ ਦੀ ਡਿਊਟੀ ਆ ਮਸਾਲਿਆਂ ਤੇ, ਰਤਨ ਅੱਗ ਮਚਾ ਰਿਹਾ ਹੈਗਾ, ਤੇ ਰਤਨੀ ਇਹ ਵੀ ਨਾਲ ਰਲ ਗਿਆ ਹੁਣ, ਅਸੀਂ ਤਾਂ ਨਹੀਂ ਸੀਗਾ, ਇਹਦਾ ਇੱਥੇ ਕੋਈ ਕੰਮ ਨਹੀਂ ਹੈਗਾ। ਤੇ ਤੇ ਇਹਦੇ ਵਿੱਚ ਅਸੀਂ ਆਹ ਕਰ ਰਹੇ ਹਾਂ, ਧੂੰਆਂ ਬਹੁਤ ਨਿਕਲ ਰਿਹਾ, ਥੋੜੀ ਜਿਹੀ ਅੱਗ 'ਚ ਦਿੱਕਤ ਆ ਰਹੀ ਹੈ ਕਿਉਂਕਿ ਅੱਜ ਹਵਾ ਬਹੁਤ ਤੇਜ਼ ਤੇਜ਼ੀ ਨਾਲ ਚੱਲ ਰਹੀ ਆ।
ਮੇਰੇ ਬਿਨਾ ਪਾਰਟੀ ਸ਼ੁਰੂ ਨਹੀਂ ਹੋਈ ਸੀ।
ਸੋ ਅੱਗੇ ਬਹੁਤ ਕੁਝ ਨਵਾਂ ਆ ਰਿਹਾ ਹੈਗਾ, ਤੇ ਤੁਸੀਂ ਜਿਹੜਾ ਤੁਹਾਡਾ ਲਾਂਭਾ ਹੈਗਾ ਵੀ ਦੋ ਸਾਲ ਤੁਸੀਂ ਨਹੀਂ ਇਹ ਬਲੌਗ 'ਚ ਆਏ, ਉਹ ਅਸੀਂ ਸਾਰੇ ਲਾਵਾਂਗੇ, ਤੁਸੀਂ ਸੋਚ ਵੀ ਨਹੀਂ ਸਕਦੇ ਇੰਨਾ ਕੁਝ ਨਵਾਂ ਆ ਰਿਹਾ ਹੈਗਾ। ਤੇ ਅਸੀਂ ਇੱਧਰ ਟਮਾਟਰ ਆਹ ਕਿੰਨੇ ਚੀਰਿਆ ਟਮਾਟਰ?
ਟਮਾਟਰ ਛੇ,
ਛੇ ਟਮਾਟਰ ਚੀਰਿਆ ਜੀ, ਤੇ ਉਹਦੇ ਵਿੱਚ ਪੰਜ ਆਪਾਂ ਚੀਰਿਆ ਹੈਗਾ ਜੀ, ਉਹ ਆਹ ਗੰਡਾ ਗੰਡਾ ਚੀਰਿਆ ਹੈਗਾ, ਤੇ ਜਿਹੜੀ ਮਿਰਚ ਆ ਅਸੀਂ ਉਹ ਤੁਹਾਨੂੰ ਦਿਖਾ ਨਹੀਂ ਸਕਦੇ, ਉਹ ਉਹ ਸਸਪੈਂਸ ਆ ਜਿਹੜਾ ਮਿਰਚ ਦੇ ਵਿੱਚ ਪਾਵਾਂਗੇ ਅਸੀਂ।
ਪੰਜ ਗੰਡੇ ਗੰਡੇ ਉਹ ਟਮਾਟਰ ਤੇ ਗੰਡਾ ਪਿਆਜ਼ ਗੰਡਾ ਅੱਠ।
ਤੇ ਅੱਗੇ ਤੁਸੀਂ ਬਾਹਲਾ ਕੁਝ ਆ ਰਿਹਾ ਜੀ, ਸਾਡੇ ਕੋਲ ਜੀਰਾ ਵੀ ਆ, ਸਾਡੇ ਕੋਲ ਜੀਰਾ ਵੀ ਆ, ਸਾਡੇ ਕੋਲੇ ਉਹ ਵੀ ਆ, ਮਿਰਚ ਵੀ ਆ।
ਜੀਰਾ ਤਾਂ ਨਹੀਂ ਪਾਇਆ ਤੇਰਾ। ਦੀ ਉਮਰ ਲੰਘ ਗਈਆਂ ਇੱਥੇ ਬਣਾਉਂਦਿਆਂ।
ਇੱਕ ਤੁਹਾਨੂੰ ਅਸੀਂ ਹੋਰ ਗੱਲ ਗਾ ਇੱਕ ਸਾਨੂੰ ਹੋਰ ਗੱਲ ਦੱਗਾ ਹੁੰਦਾ ਜੀ,
ਕਿਉਂ ਗਾਲਾਂ ਕੱਢੀ ਜਾਂਦਾ ਯਾਰ?
ਦੇਖੀ ਓਏ
ਸਾਡਾ ਸਾਡਾ ਤੇਲ ਤੱਤਾ ਹੋ ਚੁੱਕਿਆ ਜੀ ਪੂਰਾ ਹੁਣ।
ਸਣੀ, ਆ ਕੀ ਕੀਤਾ ਓਏ ਤੂੰ?
ਇਹਦੇ ਵਿੱਚ ਜੀ ਹੁਣ ਮਿਰਚ ਤੇ ਆਹ ਪਾਉਣ ਦੀ ਤਿਆਰੀ ਕਰਾਂਗੇ ਜੀ। ਜੀ ਆਹ ਜੀਰਾ ਮਸਾਲਾ,
ਆ ਮਿਰਚ ਹੁਣ ਤੇਰੀ ਪਈ ਯਾਰ।
ਬਥੇਰੀਆਂ ਬਣਾਈਆਂ ਮੈਂ।
ਗੰਡੇ ਪਾ ਦਿਓ ਰਤਨ ਜੀ, ਗੰਡੇ ਚੱਕੋ ਜੀ ਗੰਡੇ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ।
ਚਲਾ ਪਰੇ ਕਰੀ, ਚਲਾ ਪੰਡੇ।
ਹਾਂ ਹੁਣ ਅਸੀਂ ਗਾਇਸ ਗੰਡੇ ਪਾਉਣ ਲੱਗੇ ਆਂ ਜੀ, ਗੰਡੇ ਪਾ ਦਿਓ ਜੀ। ਅਸੀਂ ਕੁਛ ਹਲਾਉਣ ਨੂੰ ਲੈ ਕੇ ਆਏ ਮੈਗੀ।
ਖਾਣ ਦੇ ਬਾਦੇ
ਹੁਣ ਆਪਣੇ ਗੰਡੇ ਰੈਡੀ ਹੋ ਗਏ, ਥੋੜੀ ਜਿਹੀ ਅੱਗ ਦੀ ਜ਼ਿਆਦਾ ਪ੍ਰੋਬਲਮ ਆ ਰਹੀ ਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਛੇ ਟਮਾਟਰ ਕੱਟੇ ਹੋਏ, ਪਹਿਲਾਂ ਪੰਜ ਗੰਡੇ ਕੱਟੇ ਸੀ।
ਗੰਡੇ ਬਸ ਆ ਗਏ।
ਡਾਲ ਦੋ।
ਡਾਲ ਦੇ, ਡਾਲ ਦੇ।
ਸ਼ੇਕ ਬਹੁਤ ਹੈ। ਓ ਮਾਈ ਗॉड, ਚਮਚਾ ਨਾਲ ਲੱਗ ਗਿਆ। ਕਿਉਂ ਪਾਉਂਦਾ ਨਾ
ਬਸ ਉਹ
ਗੇਮ ਤੋਂ ਵੀ ਲੈ
ਲਗਭਗ ਆਪਣਾ ਪੰਜਾਹ ਪਰਸੈਂਟ ਕੰਮ ਡਨ ਹੋ ਗਿਆ।
ਇਹ ਦੁੱਧ ਤੋਂ ਲਿਆਉਂ ਯਾਰ ਮੈਂ
ਜਾਏ ਕਰ। ਮੈਗੀ ਮੈਗੀ ਦੇ ਪੈੜੇ ਖੋਲ ਲੈ ਇੱਕ
ਯਾਰ ਲਿਬੜ ਜੂਗਾ।
ਟਮਾਟਰ ਵੀ ਲਗਭਗ ਡਨ ਹੋ ਗਏ, ਇੱਧਰ ਤੁਸੀਂ ਦੇਖ ਸਕਦੇ ਹੋ। ਇੱਧਰ ਮੈਂ ਮੈਗੀ ਦੇ ਪੈਕਟ ਮੈਗੀ ਦੇ ਪੈਕਟ ਖੋਲ ਰਹੇ ਆ ਹੁਣ।
ਹਾਂ ਵੀ ਦੇ ਯਾਰ।
ਹੈਲੋ,
ਨਾ ਆਇਆ ਤੂੰ ਨਹੀਂ ਪੈ ਸਾਡੇ ਕੰਨ ਨੂੰ ਫੋਨ ਕਰਕੇ ਦੇਖੀ ਯਾਰ, ਜੇ ਉਹ ਆ ਆ ਗਿਆ ਨਹੀਂ ਤਾਂ ਮੈਂ ਤਾਂ ਆਈ ਜਾਊਂਗਾ।
ਤਾਂ ਦਿਨੇ ਤਾਂ ਪਛਾਣ ਲੈਂਦਾਗਾ।
ਇੱਧਰ ਲਗਭਗ ਟਮਾਟਰ ਪੰਜਾਹ ਪਰਸੈਂਟ ਡਨ ਹੋ ਗਏ।
ਖੜ ਜਾ, ਹਜੇ ਨਾ, ਹਜੇ ਨਾ।
ਇਹ ਮੈਗੀ ਦਾ ਜਿਹੜਾ ਮੈਗੀ ਮਸਾਲਾ ਹੁੰਦਾ ਹੈ ਰਤਨ, ਉਹ ਖੋਲ ਰਿਹਾ ਇੱਧਰ। ਇਹ ਮੈਗੀ ਖੋਲ ਰਿਹਾ ਹੈਗਾ। ਹੁਣ ਮੈਗੀ ਪਾਵਾਂਗੇ ਆਪਾਂ ਤੇ ਪੂਰੀ ਮੈਗੀ ਡਨ ਆ। ਥੋੜੀ ਅੱਗ ਦੀ ਬੜੀ ਦਿੱਕਤ ਆ ਰਹੀ ਆ ਸਾਨੂੰ।
ਅਗਲੀ ਵਾਰ ਆਪਾਂ ਸਿਲੰਡਰ ਲੈ ਕੇ ਆਵਾਂਗੇ।
ਆ ਆਪਾਂ ਹੁਣ ਇਹਦੇ ਵਿੱਚ ਮੈਗੀ ਮਸਾਲਾ ਤੇ ਨਮਕ ਐਡ ਤੇ ਮਿਰਚ ਐਡ ਕਰਤੀ।
ਥੋੜਾ ਜਿਹਾ
ਫਿਰ ਤੂੰ ਤੁਰਿਆ ਫਿਰ ਦੇਖਦੇ ਆ ਯਾਰ,
ਥੋੜਾ ਜਿਹਾ ਪਾਣੀ ਪਾ ਰਿਹਾ ਹੁਣ ਰਤਨ।
ਹਾਂ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ ਸਾਰਾ, ਪਾ ਦੇ। ਬਹੁਤ ਆ।
ਓਕੇ ਜੀ।
ਹੋਰ ਪਾ ਦੇ ਥੋੜਾ ਜਿਹਾ। ਬਸ ਬਹੁਤ ਆ। ਸਾਰਾ ਪੂਰਾ ਪਾਣੀ ਪਾ ਦੇ ਹੁਣ, ਪੂਰਾ ਪਾਣੀ ਪਾ ਦੇ। ਓਏ ਓਏ, ਉਹ ਕਰ ਰੌਲਾ ਤਾਂ ਪਵਾ ਜੂਗਾ ਭੈਣ ਚੋਦ। ਉਹ ਪਾਣੀ ਪਾ ਦੇ, ਪਾਣੀ ਪਾਣੀ ਦੇ, ਪਾਣੀ ਦੇ ਤੈਨੂੰ ਉਹ ਓਏ ਐ ਨਾ ਪਾ।
ਨਹੀਂ, ਪਾਣੀ ਪਾ ਦੇ, ਸਹੀ ਗੱਲ, ਪਾਣੀ ਐਡ ਕਰਨ ਪਿੱਛੇ ਕਹਿ ਰਿਹਾ, ਪਾਣੀ ਐਡ ਕਰ ਦਿਓ ਜੀ ਪਾਣੀ। ਇਦਾਂ ਕਿਉਂ ਕਰੀ ਜਾਂਦੇ ਹੋ? ਸਾਰੀ ਪਾ ਦੋ ਨਾ, ਡੋਲ ਨਹੀਂ ਪਾ ਦੋ ਉਸ ਵਿੱਚ।
ਪਾਣੀ ਦਾ ਗਲਾਸ ਤਿੰਨ, ਢਾਈ, ਤਿੰਨ ਗਲਾਸ ਪਾ ਦੇ ਪਾਣੀ ਦੇ। ਕਰ ਦੇ, ਪਾ ਦੇ।
ਲਾਸਟ ਟੱਚ ਦੇ ਰਹੇ ਆ ਜੀ ਹੁਣ ਅਸੀਂ ਮੈਗੀ ਨੂੰ। ਇਹਦੇ ਵਿੱਚ ਮੈਗੀ ਪਾ ਰਹੇ ਆ। ਸਾਰਾ ਕੁਝ ਸਾਡਾ ਡਨ ਆ। ਸਾਰਾ ਕੰਮ ਇਹ ਸੁੱਖੇ ਨੇ, ਸ਼ੈਫ ਨੇ ਕੀਤਾ ਜੀ।
ਨਹੀਂ ਆਇਆ ਥੱਲੇ।
ਇਹੋ ਜਿਹਾ ਨਜ਼ਾਰਾ ਜੀ ਕੁਛ। ਹੁਣ ਦਸ ਕੁ ਮਿੰਟਾਂ ਦੀ ਬਸ ਹੋਰ ਖੇੜਾ, ਫਿਰ ਬਣਨ ਵਾਲੀ ਆ ਇਹ। ਥੋੜਾ ਰਤਨ ਮਹਿਸੂਸ ਅੱਗੇ ਹੋ ਗਿਆ ਰਤਨ, ਥੋੜਾ ਰਤਨ ਮਹਿਸੂਸ ਆਈ, ਤੁਹਾਡੇ ਨਾਲ ਬਣੇ ਰਹੋ। ਆ ਮੈਗੀ ਆਪਣੀ ਬਣ ਗਈ, ਹੁਣ ਥੱਲੇ
ਉਰੇ ਕਰ ਲੈਣਾ ਆਵਾਜ਼ ਨਹੀਂ ਓਏ।
ਪਾ ਦਿੰਨਾ ਭੈਣ ਦੇ ਮੁੱਟਿਆ
ਥੱਲੇ ਥੱਲੇ ਲਾਉਣ ਦੀ ਰਸਮ।
ਯਾਰ ਢਲਾ ਦੀ ਯਾਰ ਤੂੰ।
ਓਏ ਇੱਕ ਇੱਕ ਇਹਦਾ ਬਣਾਈ ਆ, ਸਿਨੇਮੈਟਿਕ ਤੇ ਵੀਡੀਓ ਔਨ ਕਰ ਲਈ, ਸਿਨੇਮੈਟਿਕ ਤੇ ਕਰ ਲਈ ਹੁਣ।
ਚੱਲ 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 ਚੱਲ, ਕੱਢ ਕੱਢ।
ਖਾਣਾ ਬੈਠ।
ਕਰ ਲਾ ਹੁਣ।
ਖੜ ਜਾ, ਖੜ ਜਾ ਉਹਨੂੰ।
ਆਇਓ ਜੀ, ਆ ਮੈਗੀ ਆਪਣੀ ਬਣ ਗਈ, ਹੁਣ ਥੱਲੇ ਲਾਹਾਂਗੇ ਜੀ।
ਬੋਲੇ ਸੋਹਣੇ।
ਓਏ ਆ- ਆ- ਉਹ ਮਾਰ ਦੇ ਚੱਕ ਅੱਗ ਤੇ।
ਮੈਗੀ ਆਪਣੀ ਰੈਡੀ ਹੈ ਜੀ, ਹੁਣ ਤੁਹਾਨੂੰ ਅਸੀਂ ਖਾ ਕੇ ਦਿਖਾਵਾਂਗੇ ਥੋੜੇ ਟਾਈਮ ਤੱਕ।
ਮੈਂ ਤਾਂ ਮੇਰੀ ਉਂਗਲ ਮਰ
ਮੇਰੇ ਦਾ ਬਾਤੀ
ਮੈਂ ਲਾ ਤੂੰ। ਬਸ ਠੀਕ ਹੈ, ਬਸ ਬਸ ਬਸ। ਟੇਢਾ ਕਰਕੇ ਉਹ ਕਰ ਲੈਣਾ ਯਾਰ,
ਟੇਡਾ ਹੀ
ਬਹੁਤ ਦਿਨ ਨੇ।
ਉਹ ਠੰਡੀ ਹੋ ਜਾਊਗੀ ਭਰਾਵਾ। ਟੇਢਾ ਕਰ ਲੈ ਇਹਨੂੰ,
ਮੈਗੀ ਆਪਣੀ ਡਨ ਹੈ ਜੀ।
ਟੇਢਾ ਕਰ ਇਹਨੂੰ।
ਦੀ ਰੱਖ ਲੈ, ਦੀ ਰੱਖ, ਸਾਰੀ ਨਾ ਪਾਈ।
ਸਾਰੀ ਨਹੀਂ।
ਦੱਸੋ ਕਿਵੇਂ ਦੀ ਬਣੀ?
ਸਿਰਾ ਸਿਰਾ।
ਬਹੁਤ ਵਧੀਆ ਸਵਾਦ ਬਣੀ ਹੈ।
ਸਾਨੂੰ ਰਿਵਿਊ ਦੇ ਵਾੜੀ ਕਿ ਕਿੱਦਾਂ ਦੀ ਬਣੀ ਮੈਗੀ।
ਬਹੁਤ ਵਧੀਆ, ਬਹੁਤ ਵਧੀਆ।
ਮਸਾਲੇ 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 ਬਹੁਤ ਵਧੀਆ ਜੀ ਮਸਾਲੇ।
ਆ ਜਿਹੜਾ ਮਸਾਲਾ ਇਹਦਾ ਮੈਂ ਆ ਭੁਜੀਏ ਦਾ ਸਵਾਦ ਆ ਰਿਹਾ ਨਾ, ਉਹ ਵੱਖਰੇ।
ਮਸਾਲਾ ਬਹੁਤ ਵਧੀਆ।
ਪਾਰਟੀ ਦਾ ਸਾਡੀ ਦਾ ਜੀ ਅੰਤ ਹੋ ਗਿਆ। ਪਾਰਟੀ ਸਾਡੀ ਬਹੁਤ ਵਧੀਆ ਰਹੀ, ਮੈਗੀ ਬਹੁਤ ਟੇਸਟੀ ਸੀ। ਤੇ ਅਗਲੇ ਤੁਹਾਨੂੰ ਇਹ ਬਲੌਗ ਕਿਵੇਂ ਲੱਗਿਆ ਕਮੈਂਟਾਂ ਵਿੱਚ ਤੁਸੀਂ ਦੱਸਣਾ।
ਬਹੁਤ ਇੰਜੋਏ ਕੀਤਾ ਸੀ। ਤੇ ਹੁਣ ਅਸੀਂ ਖੋਲਣ ਜਾ ਰਹੇ ਹਾਂ ਕੁਰਕੁਰੇ ਦੇ ਪੈਕਟ, ਦੇਖੋ ਗਾਇਸ।
ਤੇ ਆਹ ਸਾਡੇ ਕੋਲੇ ਜਿਹੜਾ ਕੁਛ ਮਿੱਠਾ ਸੀ, ਮਿੱਠਾ ਮਿੱਠਾ ਥੋੜੀ ਜੀ ਮੈਗੀ ਬਹੁਤ ਵਧੀਆ ਸੀ, ਮੈਗੀ ਥੋੜੀ ਮਿਰਚ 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 ਜ਼ਿਆਦਾ ਥੋੜੀ ਜੀ।
ਮਿੱਠਾ ਵੀ ਹੈ। ਕਾ ਬਾਤ ਇੱਕ ਹੈਗੀ, ਇੱਕ ਆ ਵੀ ਹੈਗੀ ਹੈ।
ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ, ਉਹਦੇ ਲਈ ਬਾਏ ਬਾਏ।
ਆਹ ਦੇਖੋ। ਜਾਊਗਾ ਜੱਬ ਆ।